अरे चाबी बोलो थोड़ा
ਇਹ
भाई मनवारे इधर जो स्लिंग वाले हैं ना वो गए साहब आप बाहर आ जाओ।
ਏ ਦੋਸਤ
दोस्त
ਸਾਹਿਬ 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 ਆਰ ਮੰਦੇ ਰੇ ਉਰਲਾ ਸਾਹਿਬ ਆਰ ਮੰਦੇ।
ਉਹ ਬੀਐਸਐਫ ਵੱਲੋਂ ਨਾ ਰੈਸਕਿਊ ਚਲਾ ਦਿੱਤਾ ਕਿਸੇ ਦੇ ਘਰ ਦਾ ਨਾ, ਬੀਐਸਐਫ ਵੱਲੋਂ ਰੈਸਕਿਊ ਚਲਾਤਾ, ਕੋਈ ਰੁੜ ਗਿਆ ਨਾ, ਉਹਨਾਂ ਨੂੰ ਕੱਢ ਰਹੇ ਨੇ।
ਆਰ ਜਣਾ ਆਰ ਜਣਾ।
ਹਾਂ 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 ਹਾਂ, ਬੜਾ ਸ਼ੋਰ, ਉਹ ਵੀ ਬੜੇ ਸ਼ੋਰ ਕਰਦਾ ਬੰਦੇ ਕੋਲ। ਠੀਕ ਹੈ, ਸਮਾਨ ਵੀ ਰੁੜਿਆ ਉਹਨਾਂ ਦਾ।
ਆਹੋ ਜਾਂਦਾ ਸਮਾਨ ਰੁੜ ਗਿਆ। ਸਰ।
ਕੀ ਨਾਮ ਕੀ ਤੁਹਾਡਾ?
ਸਰਵਣ ਸਿੰਘ ਜੀ।
ਸਰਵਣ, ਇਹ ਜਿਹੜਾ ਆਰਮੀ ਕੱਢ ਰਹੀ ਹੈ ਤੁਹਾਨੂੰ ਰੈਸਕਿਊ ਦਾ ਕਰਨਾ ਹੈ, ਤੇ ਕਿਸ ਤਰ੍ਹਾਂ ਇਹ ਬੋਟ ਪਲਟ ਗਈ, ਕੀ ਕਾਰਨ ਹੋਇਆ?
ਹਾਂਜੀ ਹਾਂਜੀ, ਆਰਮੀ ਆਰਮੀ ਕਾ। ਸਾਰੇ ਬੋਟ ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ, ਕੋਈ ਸ- ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲੈਣਾ ਸੀ ਤੇ ਉਹ ਬੋਟ ਥੋੜੀ ਅੱਗੋਂ ਪਾਣੀ ਜ਼ਿਆਦਾ ਪੈ- ਪਲਟ ਗਈ।
ਹਾਂ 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 ਪਲਟ ਗਈ, ਬਚਾਅ ਹੋ ਗਿਆ ਕਿਸ ਤਰ੍ਹਾਂ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ ਕਿੰਨੇ?
ਹਾਂਜੀ।
ਦੋ ਸੀ ਕਿੰਨੇ ਬੱਚੇ?
ਦੋ ਬੱਚੇ ਨਾਲ ਸੀ, ਦੋ ਬੱਚੇ ਸੀ ਨਾਲ।
ਹੈ? ਅੱਛਾ, ਹੁਣ ਬਚਾਅ ਹੋ ਗਿਆ ਕਿਸ ਤਰ੍ਹਾਂ? ਕੀ ਵੀ ਆਰਮੀ ਦੇ ਕੀ ਕਹਿਣਾ ਚਾਹੋਗੇ?
ਬਚਾਅ ਹੋ ਗਿਆ ਜੀ। ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ, ਕੱਲ ਦਾ ਦਿਨ ਲੱਗੇ ਹੋਏ ਜੀ।
ਹਾਂ, ਤੇ ਕਿੰਨੇ ਕੁ ਲੋਕ ਫਸੇ ਨੇ ਵਿੱਚ?
ਬਸ ਆ ਰਹੇ ਜੀ ਸਾਰੇ ਜੀ।
ਸਾਰੇ ਆ ਰਹੇ ਨੇ, ਕੱਢ ਰਹੇ ਨੇ ਹੌਲੀ ਹੌਲੀ।
ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ, ਇੱਕ ਇੱਕ ਜੀ ਰਹਿ ਗਿਆ ਜੀ ਹੁਣ ਤਾਂ ਬਸ, ਬਾਕੀ ਸਾਰੇ ਕਰ ਲਏ।
ਜੋ।